ਚੱਲ ਫਿਰ ਤਾਇਆ।
ਉਹ ਵੇਖੀ ਕੀੜੇ ਕਣਕ ਲਈ ਜਾਂਦੇ ਆ।
ਓਏ ਇਹ ਤਾਂ ਮਸ਼ੀਨ ਆ ਥੱਲੇ ਕਿਰੀ ਆ ਨਾ ਕਣਕ, ਉਹ ਚੱਕੀ ਜਾਂਦੇ ਆ।
ਓਏ ਇਹ ਤਾਂ ਫਿਰ ਜੀਵ ਜੰਤੂ ਲਈ ਜਾਂਦਾ ਹੈਗਾ। ਉਸਤਾ ਪਈਆਂ ਗਈਆਂ,
ਹਾਂ, ਕੁਛ ਤਾਂ ਇਹ ਲੈ ਚੱਲਦੇ ਆ ਵੱਡੀਆਂ ਪਈਆਂ।
ਇਹ ਧਰ ਲੈਨੇ ਆ ਤੇ ਕੁਛ ਹੋਰ ਕੋਈ ਇੱਧਰ ਵਲੇਟ ਲੈਨੇ ਆ।
ਹਾਂ, ਕੁਛ ਉਧਰ ਕੋਈ ਹੋਰ ਲੁੰਗ ਲੈਨੇ ਆ।
ਮੈਂ ਨਾ ਫਿਰ ਟਰਾਲੀ 'ਚ ਧਰਦਾ ਇਹਨਾਂ ਨੂੰ ਹੌਲੀ ਹੌਲੀ।
ਤੂੰ ਟਰੈਲੀ ਧਾਰ ਤੇ ਮੈਂ ਹੋਰ ਵੜਦਾ।
ਹਾਂ, ਕਈ ਵਾਰੀ ਆਏ ਨਾ ਅਫਸਰ ਉਫਸਰ ਆ ਗਿਆ ਤਾਂ ਫਿਰ ਬੰਦਾ ਸੌਖਾ ਰਹਿੰਦਾ ਟਰਾਲੀ ਦੇ ਵਿੱਚ।
ਤੇ ਨਿਗਾਹ ਰੱਖੀ ਮਾੜੀ ਚਾਰ ਚੁਫੇਰੇ।
ਨਾ ਮੈਂ ਤੈਨੂੰ ਉਹ ਗਿੱਦੜ ਚੀਕ ਮਾਰੂ, ਗਿੱਦੜ ਚੀਕ, ਆਪਣੀ ਗਿੱਦੜ ਚੀਕ।
ਨਾ ਠੀਕ ਆ।
ਅੱਜ ਨਾ ਇਹ ਵੇਖਾਂਗੇ ਅੱਜ ਕਿਹੜਾ ਆਪਣੇ ਬਾਗ ਨੂੰ ਉਜਾੜਦਾ। ਠੀਕ ਹੈ, ਠੀਕ ਹੈ, ਕਰਾਂਗੇ ਅੱਜ ਗੱਲ, ਵੇਖਦੇ ਕੋਈ ਕਿਹੜਾ। ਕਰੋ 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 ਕਰੋ।
ਕੀ ਡਿੱਗ ਪਿਆ?
ਉਹ ਮੈਨੂੰ ਐ ਲੱਗਦਾ ਆਹਾ ਆਪਣਾ ਹੀ ਹੈ।
ਇਹ ਤਾਂ ਆਪਣਾ ਹੀ ਆ, ਇਹ ਗੱਡੀ ਨਵੀਂ ਆਈ ਆ ਸਰਕਾਰੀ।
ਚੱਲ ਫਿਰ ਆ, ਬਸ ਫਿਰ ਅੱਜ ਫੜਦੇ ਆ ਕੋਈ ਬਟੇਰਾ, ਕਰਦੇ ਆ ਸ਼ਿਕਾਰ। ਚੱਲ
ਕਈ ਦਿਨ ਹੋ ਗਏ ਕੋਈ ਮਿਲਿਆ ਨਹੀਂ, ਅੱਜ ਕਰਦੇ ਆ ਹੱਲ ਕੋਈ।
ਆ ਠੀਕ ਆ, ਅੱਜ ਕਰਦੇ ਆ ਗੱਲ ਬਾਤ। ਓਹੋ ਹੈਂ, ਰੋਕ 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 ਰੋਕ, ਉੱਥੇ ਲਾ ਗਿਆ ਗੱਡੀ ਕੋਲ।
ਆ ਮੈਨੂੰ ਲੱਗਦਾ ਫਸ ਗਿਆ ਸ਼ਿਕਾਰ ਅੱਜ।
ਲੈ ਬਈ, ਲੈ ਕੇ ਰੱਬ ਦਾ ਨਾਂ।
ਲੈ ਵੀ ਝੋਟਾ, ਤੂੰ ਖੜ ਇੱਥੇ ਤੇ ਅਸੀਂ ਆ ਗਏ ਆ, ਫਸਾਉਣੇ ਆ ਅੱਜ ਕੋਈ ਮੁਰਗਾ।
ਬੁਲਾ ਕੇ ਲਿਆ ਉਹਨੂੰ, ਬੁਲਾ ਉਹਨੂੰ।
ਉਹ ਹਾਂ ਬਾਬਾ, ਕੀ ਕਰੀ ਜਾਂਦਾ? ਆ ਕੇ ਉਰੇ ਸਾਹਿਬ ਆਏ ਆ।
ਤੇ ਆ ਇੱਧਰ,
ਉਹ ਇੱਧਰ ਆ,
ਸੁਣਦਾ ਨੀ ਤੈਨੂੰ?
ਸਾਹ ਵੀ ਆ ਗਿਆ ਤਾਂ ਆ ਗਿਆ। ਉਹ ਤਾਇਆ ਓਏ, ਤਾਇਆ ਵੀ ਭੱਜ ਗਿਆ।
ਆਇਆ, ਸਾਰੇ ਇਕੱਠੇ ਕਰ ਲਾਂਗੇ, ਤਾਇਆ ਕੀ ਸਣੇ ਚਾਚੇ ਆ ਜਾਣਗੇ।
ਹੋਰ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਠੀਕ ਆ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਹੈ ਜੀ?
ਠੀਕ ਹੈ, ਵਧੀਆ।
ਹੋਰ ਜੀ।
ਇਹ ਕੀ ਕਰੀ ਜਾਂਦੇ ਹੋ ਤੁਸੀਂ?
ਇਹਦੇ ਦਰਖਤ ਜਿਹਾ ਕੱਟਦਾ ਸੀਗਾ, ਮੈਂ ਕਿਹਾ ਚੱਲ ਬਾੜ ਜੀ ਕਰਨ ਵਾਸਤੇ।
ਘਰ ਦੇ ਲਾਏ ਹੋਏ ਆ ਇਹ?
ਉਹ ਤਾਂ ਬਾਹਰ ਹੀ ਖੜੇ ਸੀ, ਮੈਂ ਕਿਹਾ ਜੀ ਬੱਲਾਂ ਬੁੱਲਾਂ ਦੀ ਬਾੜ ਜੀ ਕਰ ਦਾਂਗੇ।
ਨਾ, ਇਹ ਘਰੇ ਲਾਏ ਹੋਏ ਆ ਤੁਹਾਡੇ?
ਨਹੀਂ, ਘਰੇ ਤਾਂ ਲਾਏ ਤਾਂ ਖੜੇ ਸੀ ਤੇ ਪਿੰਡ ਸੜਕ ਦੇ ਨਾਲ।
ਫੇਰ ਸੜਕ ਦੇ ਨਾਲ ਪ੍ਰਾਪਰਟੀ ਨਹੀਂ ਕਿਸੇ ਦੀ। ਤੁਹਾਨੂੰ ਇਹ ਚੀਜ਼ਾਂ ਦਾ ਗਿਆਨ ਨੀ ਗਾ?
ਪ੍ਰਾਪਰਟੀ ਤਾਂ ਹੈਗੀ ਹੈ ਜੀ, ਇਹ ਗਿਆਨ ਤਾਂ ਹੈਗਾ ਜੀ। ਮੈਂ ਕਿਹਾ ਚਲ ਕੰਡੇ ਜਿਹੇ ਵੱਜਦੇ ਨੇ ਨਾ ਟੱਪਦਿਆਂ ਦੇ ਵੀ ਲਾ ਦੇ ਉੱਥੇ।
ਕੀ ਹਥਿਆਰ ਆ ਤੇਰੇ ਕੋਲੇ? ਚੱਕ ਸਾਰੇ
ਤਿਉਹਾਰ ਤਾਂ ਜੀ ਸੰਦ ਜੀ ਆ ਜੀ ਨਿੱਕੇ ਮੋਟੇ
ਚੱਕ, ਓਏ ਜ਼ਬਤ ਕਰ ਇਹਨਾਂ ਨੂੰ,
ਆ ਸੰਦੀ ਬਾਹਲੇ ਭੈੜੇ ਲਈ ਫਿਰਦੇ ਆ
ਜ਼ਬਤ
ਹੈ ਤਾਂ ਜੀ।
ਪਤੰਦਰੋ।
ਕਰ ਇਹਨਾਂ ਨੂੰ।
ਮੈਂ ਤਾਂ ਨੇੜੇ ਨਹੀਂ ਕਰਿਆ ਸੀ ਉਹਦੇ, ਵੱਢਿਆ ਤਾਂ ਹੈ ਨਹੀਂ ਕੋਈ ਦਰਖਤ।
ਇੰਨੀ ਆ ਸੰਦ ਕੇ ਹੋਰ ਵੀ ਆ ਕੁਛ?
ਨਹੀਂ, ਹੋਰ ਤਾਂ ਕੋਈ ਨਹੀਂ ਜੀ, ਬਸ ਆਹੀ ਹੈ। ਗਰੀਬ ਬੰਦੇ ਆ ਜੀ, ਬਸ ਆਪਾਂ ਇਹੀ ਆ।
ਵੇ ਵੇਖ ਇਹਦੇ ਕੋਲੇ ਹੋਰ ਵੇਖ ਹੈਗਾ ਕੁਛ?
ਉਹ ਹੈਗਾ ਬਾਬਾ ਕੁਛ
ਨਾ ਸ਼ਰਾ, ਹੋਰ ਤਾਂ ਮੇਰੇ ਕੋਲੇ ਕੀ ਆ, ਫੋਨ ਹੈ।
ਹੋਊਗਾ ਕੁਛ। ਆਹ ਕੀ ਪਾਈ ਫਿਰਦਾ ਕੱਢੇ ਨੂੰ ਵੀ ਕੀ ਆ?
ਨਹੀਂ ਨਹੀਂ, ਇਹਦੇ ਜਵਾਕਾਂ ਵਾਲਾ ਬਲੇਡ।
ਇਹਦੇ ਲਾਵਾਂਗੇ ਤਿੰਨ ਸੌ ਬਹੱਤਰ।
ਆਹ ਦੇਖੋ ਸਾਹਿਬ,
ਇਹ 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 ਕਾਹਦੇ ਵਾਸਤੇ ਆ? ਉਹ ਦਾਤਣਾ ਛਿੱਲਣਗੇ ਇਹਦੇ ਨਾਲ?
ਦਾਤਣ ਕਰਨ ਤਾਂ ਹੈ ਨਹੀਂ, ਕੰਡੇ ਤਾਂ ਹੈਗੇ ਇਹਦੇ 'ਚ, ਕੰਡੇ ਤਾਂ ਹੈਗੇ ਦਾਤਣ ਕਰਨ।
ਹੈਂ, ਕਈ ਵਾਰੀ ਮੈਂ ਤੇਰੀ ਸਕੀਮ ਹੋਵੇ ਦਾਤਨ ਕਰ ਲਾਂਗੇ, ਚੱਲ ਵੜਦੇ ਵੜਦੇ।
ਨਹੀਂ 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 ਜੀ,
ਹੈਂ, ਇਹਨੂੰ ਵੀ ਜ਼ਬਤ ਕਰ।
ਦਰਖਤ ਆ ਜੀ, ਮੈਂ ਹਜੇ ਵੱਡੇ ਨਹੀਂ ਕੋਈ,
ਕਿਵੇਂ ਨੂੰ?
ਮਿਣੋ ਪਹਿਲਾਂ, ਮਿਣੋ ਉਹਦਾ ਫੀਤਾ ਆਪਣਾ ਕੱਢ ਇਹਨੂੰ ਪਹਿਲਾਂ ਤਾਂ ਇਹਨੂੰ ਮਿਣ ਭੈਣ ਦੇਣਾ, ਇਹਦਾ ਕਿੰਨਾ ਕੱਦ ਆ?
ਆ ਲਓ ਜੀ, ਦੇਖੋ ਜੀ,
ਅੱਛਾ, ਇਹਦਾ ਤਿੰਨ ਫੁੱਟ ਦਾ ਹੈਗਾ ਗਾ। ਇਹ ਵਾਰਦਾਤ ਪਤਾ ਕਿੱਡੀ ਵੱਡੀ ਕਰੀ ਜਾਂਦਾ ਇਹ।
ਮੈਂ ਤਾਂ ਵੱਡੇ ਨਹੀਂ ਇਹ ਦਰਖਤਾਂ।
ਕੋਈ ਨਹੀਂ ਦੱਸਦਾ ਮੈਂ ਤੈਨੂੰ, ਖੜ ਜਾ। ਆ ਥੱਲੇ ਕਰ।
ਸਾਢੇ ਤਿੰਨ ਫੁੱਟ ਹੋ ਗਿਆ ਜੀ।
ਐਨਕਾਂ ਤਾਂ ਐ ਲਾਈਆਂ ਗਈਆਂ ਜਿਵੇਂ ਡੀਐਮਓ ਲੱਗਿਆ ਹੁੰਦਾ ਹੈਗਾ।
ਲਾ
ਐਨਕ ਦਾ
ਲਾ ਇਹਨਾਂ ਨੂੰ।
ਇਹਨੂੰ ਪਤਾ ਨਹੀਂ ਸਾਹਿਬ ਗੱਲ ਕਰੀ, ਲਾ ਐਨਕ।
ਐਨਕ ਦਾ ਛੇੜਾ ਘੱਟ ਦੀ ਨਾ, ਤਾਂ ਕਰਕੇ ਘੱਟ ਦਿੰਦਾ ਸੀਗਾ,
ਹੈਂ, ਨਹੀਂ ਵਧਾ ਦਿੰਨੇ ਆ ਨਿਗਾਹ ਥੋੜੀ ਜਿਹੀ ਲੰਮੀ ਕਰ ਦਿੰਨੇ ਆ। ਮਿਣ ਦਰਖਤ ਦਾ ਚਾਰ ਚੁਫੇਰਾ ਮਿਣ ਕੇ ਉਹਦਾ ਕਿੰਨੇ ਆ ਅਤਿਆਚਾਰ ਕੀਤਾ ਦਰਖਤ ਉੱਤੇ ਤੁਸੀਂ।
ਦੀਦਾ ਨਹੀਂ, ਤਾਂ ਕਰਕੇ ਨਿਗਾਹ ਬਣਾਈ ਸੀ। ਇਹ ਦਰਖਤ ਹਜੇ ਵੱਡੇ ਨਹੀਂ ਜੀ, ਇਹ ਤਾਂ ਨੇੜੇ ਹੀ ਗਿਆ ਸੀ ਮੈਂ।
ਨੇੜੇ ਗਿਆ ਸੀ ਪਾਉਣੇ ਆ ਮੁੱਦਾ ਇਹਨੂੰ
ਹਾਂਜੀ, ਨੇੜੇ।
ਚਾਰ ਇੰਚ ਹੋ ਗਿਆ ਜਨਾਬ।
ਆ ਵੀ ਵੱਢ ਲੈਂਦਾ। ਇਹਦੇ ਬਾਰੇ ਤੇਰੇ ਦੱਸ ਕੀ ਸੂਲ ਲੜਦਾ ਸੀਗਾ? ਹੈਂ,
ਇਹ ਤਾਂ ਜੀ ਕੌੜਾ, ਮੈਂ ਇਹਦਾ ਕੀ ਕਰਨਾ ਜੀ ਵੱਢ ਕੇ।
ਤੇ ਹੁਣ ਮੈਂ ਇਹ ਚ ਖੰਡ ਕਿੱਥੋਂ ਪਾ ਦਿਆਂ?
ਇਹ ਬ-
ਬੈਠਾ ਤਾਂ ਬੈਠਾ ਤਾਂ ਐ ਸੀ ਜਿਵੇਂ ਭੈਣ ਦਾ ਸੱਪ ਕੱਢਣੇ ਹੁੰਦੇ ਆ ਜੋ।
ਨਹੀਂ, ਉਹ ਮੈਂ ਤਾਂ ਚੱਲ ਬੱਕਰੀ ਵੱਢ ਕੇ ਲਾ ਦੇਂਗੇ, ਬਾੜ ਜੀ ਕਰਦੇ ਆ ਬੱਕਰੀ ਨੂੰ, ਬੱਲਾਂ ਬੁੱਲਾਂ ਨੂੰ ਕਰਦੇ ਆ।
ਕਾਹਦੇ ਬਾੜ ਜੀ ਕਰ ਦੇਗਾ?
ਮੈਂ ਤਾਂ ਕਈ ਵਾਰ
ਬੱਲਾਂ ਲੱਗੀਆਂ ਤਾਂ ਹੈ ਨਹੀਂ, ਇਹ ਪਹਿਲਾਂ ਹੀ ਬਾਲਾਂ ਨੂੰ ਚੱਲ ਪੈਂਦੇ ਹੋ ਤੁਸੀਂ।
ਚੱਲ ਮੈਂ ਚਲ ਅਫਸਰਾਂ ਨੂੰ ਸਬਜ਼ੀ ਸੁਬਜ਼ੀ ਖਵਾ ਲਿਆ ਕਰਾਂ। ਹੋਰ ਹੋਰ ਕੋਈ ਸੇਵਾ ਦੱਸੋ ਜੀ।
ਹੈਂ, ਨਹੀਂ ਅਸੀਂ ਤਾਂ ਆਪਦੀ ਖਾ ਲਾਂਗੇ, ਕੋਈ ਗੱਲ ਨਹੀਂ ਗੀ।
ਹੋਰ ਜੀ ਲੱਸੀ ਲੁੱਸੀ ਮੰਗਾਵਾ ਕਰਾਂ ਜੀ ਮੈਂ?
ਮੈਂ ਕੱਢ ਪੈਨ ਕੱਢ ਕੇ ਇਹਨੂੰ ਤਾਂ ਦੇ ਕੇ ਲੱਸੀ।
ਪੈਨ ਲਿਆਉਣਾ ਜੀ ਮੈਂ, ਗੱਡੀ 'ਚ ਪਿਆ।
ਆਹੋ, ਗੱਲ ਕਰਾਉਣ ਵਾਲੇ ਸਾਹਿਬ ਨਾਲ, ਵੱਡੇ ਨਾਲ। ਇਹਦਾ ਉਹ ਲਿਆ ਕਾਪੀ
ਉਹ ਲਿਆਉਣਾ ਜੀ, ਆ ਗਿਆ ਆ ਗਿਆ ਬਸ।
ਆ, ਬਸ ਇੱਥੇ ਹੀ ਲਿਖ ਦਿੰਨੇ ਆ, ਤੂੰ ਪੇਪਰ ਲਿਆ ਕਰਾਂ। ਇਹਦਾ ਕਰਦੇ ਆ ਚਲਾਨ ਪਾਉਣੇ ਆ।
ਪੇਪਰ ਹੀ ਲਿਆਵਾਂ ਜੀ ਕੱਲਾ?
ਆਹੋ, ਇਹਦਾ ਚਲਾਨ ਪਾ ਕੇ ਤੇ ਇਹਨੂੰ ਦਿੰਨੇ ਆ ਚੂਰਨ।
ਆ ਲਓ ਜੀ,
ਇਹਨੂੰ ਨਾ ਚੂਰਨ ਦਿੰਨੇ ਆ ਦੂਜਾ ਗੋਲੀ, ਮਿੱਠੀ ਗੋਲੀ।
ਸਾਹਿਬ ਜੀ ਆਏ ਨਾ ਕਰੋ, ਗਰੀਬ ਬੰਦੇ ਆ ਅਸੀਂ, ਤੇ ਬਖਸ਼ ਦਿਓ।
ਪਹਿਲਾਂ ਗੋਲੀਆਂ ਆਉਂਦੀਆਂ ਹੁੰਦੀਆਂ ਸੀ ਜਵਾਕਾਂ ਨੂੰ ਚੂਰਨ ਵਾਲੀਆਂ, ਉਹੀ ਦਿੰਨੇ ਆ।
ਹਾਂਜੀ,
ਠੀਕ ਹੈ,
ਮੈਨੂੰ ਕਾ ਸਭ ਬੁਖਾਰ ਚੜਿਆ ਜੀ।
ਬੁਖਾਰ ਚੜ੍ਹਨ ਲਾ ਦਿਆਂਗੇ।
ਦੋ ਨਾਲ ਬੁਖਾਰ ਦੀਆਂ ਲਿਖ ਦਿੰਨਾ,
ਲਿਖੋ ਜੀ, ਦੋ ਬੁਖਾਰ
ਕਾਹਨੂੰ ਜੀ, ਕਿਰਪ
ਧਾਰਾ ਇਹਦੇ ਉੱਤੇ ਡਬਲ ਹੀ ਰੱਖ।
ਦੀਆਂ ਵੀ ਲਿਖ ਦਿਓ।
ਕਿਰਪਾ ਕਰੋ ਜੀ, ਆਏ ਨਾ ਕਰੋ, ਗਰੀਬ ਬੰਦੇ ਹੋ।
ਕਿੰਨੇ ਸੰਦ ਆ ਓਏ? ਹੋਰ ਵੀ ਹੋਊਗਾ ਇੱਕ ਅੱਧਾ।
ਸੰਤ ਤਾਂ ਹੋਰ ਆਹੀ ਆ ਜੀ।
ਤੇ ਜਿਹੜਾ ਉਹ ਨਾਲ ਸੀਗਾ ਤੇਰੇ ਇੱਕ ਟਰਾਲੀ 'ਚ,
ਉਹ ਤਾਂ ਜੀ ਮੈਨੂੰ ਲੱਗਦਾ ਭੱਜ ਭੁੱਜ ਗਏ ਟ੍ਰੇਲਰ ਹੁਣ ਦੇਖ ਕੇ।
ਕੀ ਨਾਂ ਹੈਗਾ ਤੁਹਾਡਾ? ਤੇਰਾ ਨਾਂ ਕੀ ਆ?
ਮੇਰਾ ਨਾਂ ਤਾਂ ਰੱਖਿਆ ਨਹੀਂ, ਮਾਂ ਪਿਓ ਨੇ ਦੱਸਿਆ ਨਹੀਂ ਮੈਨੂੰ ਨਾ ਕੋਈ।
ਦੱਸਦੇ ਆ ਤੈਨੂੰ। ਚਲਾਕੀਆਂ ਕਰਦੇ ਹੋ ਨਾ ਤੁਸੀਂ ਸਾਡੇ ਨਾਲ। ਠੀਕ ਹੈ, ਇੱਕ ਸੌ ਅਠਾਹਠ ਬਟਾ ਬਹੱਤਰ
ਕਾਹਨੂੰ ਜੀ ਐਂ ਕਰਦੇ ਹੋ?
ਪਹਿਲਾਂ ਕਿੰਨੇ ਵੱਡੇ ਆ?
ਇਹ
ਮੈਂ ਤਾਂ ਪਹਿਲੀ ਚੋਰੀ ਪਹਿਲੇ ਪਾਇਆ ਜੀ, ਅੱਜ ਪਹਿਲੇ ਦਿਨ ਹੀ ਆਇਆ ਸੀ ਮੈਂ ਤਾਂ।
ਬੱਕਰਿਆਂ ਦੀ ਗੱਲ ਨਹੀਂ ਕਰਦੇ, ਦਰਖਤਾਂ ਦੀ ਗੱਲ ਕਰਦੇ ਆ ਵੀ ਕਾਇ ਵੱਡੇ ਆ।
ਵੱਡੇ ਨਹੀਂ ਆਏ, ਵੱਢਣ ਲੱਗਦਾ ਸੀ, ਧਰਿਆ ਸੀ ਅੱਜ ਤਾਂ ਮੈਂ ਜੀ।
ਪਹਿਲਾਂ ਤੂੰ ਵੇਖ, ਸਿਆਣਾ ਬਣਾ ਤੂੰ ਹੈਗਾ ਗਾ, ਠੀਕ ਹੈ, ਪੜ੍ਹਿਆ ਲਿਖਿਆ ਇੰਟੈਲੀਜੈਂਟ ਲੱਗਦਾ।
ਹਾਂਜੀ ਹਾਂਜੀ,
ਇਹ ਚੀਜ਼ ਨੂੰ ਆਪਾਂ ਕਾਹਦੇ ਵਾਸਤੇ ਰੱਖਿਆ ਗਾ? ਆਪਦੀ ਜ਼ਿੰਦਗੀ ਬਚਾਉਣ ਵਾਸਤੇ।
ਠੀਕ ਹੈ ਜੀ,
ਸ਼ੁੱਧ ਹਵਾ ਦੇਣ ਵਾਸਤੇ,
ਹਰਿਆਲੀ ਸ਼ੁੱਧ ਹਵਾ ਦਿੰਦਾ ਗਾ ਵਾਤਾਵਰਨ 'ਚ, ਠੀਕ ਹੈ,
ਠੀਕ ਹੈ ਜੀ,
ਵਾਤਾਵਰਨ ਨੂੰ ਸਾਫ਼ ਰੱਖਣ ਵਾਸਤੇ।
ਸਾਫ਼ ਰੱਖਣ ਵਾਸਤੇ।
ਠੀਕ ਹੈ।
ਇਹਦਾ ਵਧਾਰਾ ਕਿੰਨਾ ਹੋਊਗਾ, ਕਿੰਨੇ ਇਹਦੇ ਪੰਛੀ ਜਾਨਵਰ ਕਿੰਨੇ ਰਹਿਣਗੇ,
ਕਿੰਨੀ ਹਵਾ ਸ਼ੁੱਧ ਕਰੂਗਾ ਇਹ ਜਦੋਂ ਵੱਡਾ ਹੋ ਗਿਆ ਇਹ।
ਇਹ ਤਾਂ ਹੈ ਹੀ ਜੀ, ਇਹ ਤਾਂ ਹੈ ਹੀ ਜੀ।
ਠੀਕ ਹੈ ਨਾ? ਹੁਣ ਤੇਰੇ ਉੱਤੇ ਧਾਰਾ ਲਾਤੀ ਅਸੀਂ, ਤੈਨੂੰ ਚੱਕ ਕੇ ਸਿੱਟਤਾ ਥਾਣੇ 'ਚ, ਠੀਕ ਹੈ, ਕੋਰਟ ਕੰਨੀਓ ਤੈਨੂੰ ਆ ਕੇ ਆਰਡਰ ਹੋ ਗਈ ਸਜ਼ਾ।
ਹਾਂਜੀ, ਠੀਕ ਹੈ ਜੀ।
ਫੇਰ
ਕਾਹਨੂੰ ਜਾਏ, ਕਾਹਨੂੰ ਕਰਨਾ ਜੀ।
ਤੁਸੀਂ ਚਾਰ ਇੱਥੇ ਖੰਭੇ ਲਾ ਕੇ ਤਾਰਾਂ ਕਿਉਂ ਨਹੀਂ ਲਾਉਂਦਾ? ਬੱਲਾਂ ਚੜਾ ਭਲਾਂ ਦੀ, ਕਰੇਲੇ ਚੜਾ, ਕੁਸੀ ਚੜਾਈ ਚੱਲ ਉਹਦੇ ਉੱਤੇ,
ਚਲੋ ਜੀ, ਹੁਣ ਗਿਆਨ ਆ ਗਿਆ, ਗਾਹਾਂ ਨੂੰ ਐਂ ਕਰਿਆ ਕਰਾਂਗੇ। ਅੱਜ ਬਖਸ਼ੋ ਕਰਾਂ।
ਠੀਕ ਹੈ ਨਾ? ਇਹਦਾ ਚੱਲ ਵੀ ਸਾਹਿਬ ਦੇ ਵੱਡੇ ਸਾਹਿਬ ਦੇ ਹੁਕਮ ਸੀਗੇ ਸਾਨੂੰ, ਪਤਾ ਫੜ ਕੇ ਤੈਨੂੰ ਅਸੀਂ ਹੁਣ ਹੀ ਲਿਜਾਣਾ ਸੀਗਾ ਨਾਲ, ਠੀਕ ਹੈ ਨਾ?
ਹੂੰ।
ਇਸ ਤੋਂ ਬਾਅਦ ਇਹ ਚੀਜ਼ ਨਾ ਮੈਂ ਨਹੀਂ ਬਰਦਾਸ਼ਤ ਕਰਨੀ, ਨਾਲੇ ਮੇਰੇ ਹੁੰਦੇ ਤਾਂ ਇਹ ਗੱਲ ਹੋਣੀ ਨਹੀਂ ਚਾਹੀਦੀ।
ਚਲੋ ਜੀ, ਗਲਤੀ ਹੋ ਗਈ ਹੁਣ। ਠੀਕ ਹੈ ਜੀ, ਅੱਜ ਤੋਂ ਬਾਅਦ ਨਹੀਂ ਕਰਦੇ ਜੀ।
ਹਾਂ, ਤੂੰ ਪੜ੍ਹਿਆ ਲਿਖਿਆ ਯਾਰ, ਇੰਟੈਲੀਜੈਂਟ ਲੱਗਦਾ ਗਾ ਪੂਰਾ, ਠੀਕ ਹੈ ਨਾ?
ਮੈਨੂੰ ਵੀ ਗਿਆਨ ਆ ਗਿਆ ਜੀ।
ਪਹਿਲਾਂ ਕੱਟੀਆਂ ਤਾਂ ਨਹੀਂ ਕਦੇ?
ਨਹੀਂ ਕੱਟ ਗਈ, ਨਹੀਂ ਕੱਟੀ, ਕਦੇ ਨਹੀਂ ਕੱਟੀ।
ਤੇ ਉਹ ਜਿਹੜੀਆਂ ਉਹ ਢੇਰ ਲਾਇਆ ਗਾ
ਉਹਦਾ ਹੀ ਬੱਕਰੀ ਬੁੱਕਰੀਆਂ ਨੇ ਵੱਢ ਕੇ ਕਿਤੇ ਬੱਕਰੀਆਂ ਬੁੱਕਰੀਆਂ ਵਿਚਾਰੀਆਂ, ਮੈਂ ਨਹੀਂ ਵੱਢਣੀ। ਚੈੱਕ ਕਰਿਆ ਉਹ ਪਹਿਲਾਂ ਪੁਰਾਣੀਆਂ ਪੱਟੀਆਂ।
ਚਾਰੀਆਂ ਦਾ ਉਹਦੇ ਉੱਤੇ ਬੱਕਰੀਆਂ ਵੀ ਨਹੀਂ ਕਿਸੇ ਨੇ, ਇਹ ਤਾਂ ਲਾਂਘਿਆਂ ਦਾ ਕਿਸੇ ਨੇ ਲਾਂਗੀਆਂ ਹੀ ਆ ਤੁਹਾਡੇ ਵਰਗੇ ਨੇ।
ਨਹੀਂ ਜੀ, ਮੈਂ ਨਹੀਂ ਲਾਈਆਂ, ਮੈਂ ਤਾਂ ਆਈ ਲੱਗਿਆ ਸੀ।
ਪਹਿਲੇ ਪਤਾ ਲੱਗ ਗਿਆ ਨਾ ਉਹਨੂੰ ਵੀ ਗੱਡੀ ਘੂਕਦੀ ਫਿਰਦੀ ਆ।
ਹਾਂ, ਜਾਂ ਭੱਜ ਗਈ ਛੱਡ ਛੁੱਟ ਕੇ ਕਿਤੇ ਪਹਿਲਾਂ, ਮੈਨੂੰ ਪਤਾ ਨਹੀਂ ਸੀਗਾ ਜੀ।
ਹਾਂ, ਇਸੇ ਗੱਲ ਕਰਕੇ ਤਾਂ ਮੈਂ ਬੱਤੀ ਵਾਲੀ ਗੱਡੀ ਨਹੀਂ ਲਿਆਉਂਦਾ
ਆਹ ਸੁੱਕੀਆਂ ਪਈਆਂ ਸੀ, ਫਿਰ ਸੁੱਕੀਆਂ ਹੀ ਲੈ ਜਾਂਦਾ ਤੂੰ, ਇਹਨੂੰ ਹਰੇ ਨੂੰ ਵੱਢੀ ਜਾਂਦਾ ਪਤੰਦਰਾ।
ਓਏ ਉਹਦੇ ਕੰਡੇ ਖੋਹਦੇ ਸੀਗੇ, ਮੈਂ ਕਹਿੰਦਾ ਗਿੱਲੇ ਮੈਂ ਕੰਡੇ 'ਚ ਨਹੀਂ ਹੁੰਦੇ ਨਾ।
ਕੰਡੇ ਤਾਂ ਤੇਰੇ ਹੋਰ ਵੀ ਚੁਭਣਗੇ।
ਇਹਨਾਂ ਦੇ।
ਚਲੋ ਕਾਹਨੂੰ ਜੀ, ਕਿਰਪਾ ਕਰੋ, ਕਾਹਦੇ ਵਾਸਤੇ।
ਹੁਣ ਨਹੀਂ ਇਹ ਤੋਂ ਬਾਅਦ ਕੋਈ ਦਰਖਤ, ਠੀਕ ਹੈ ਨਾ, ਇਹਨੂੰ ਨਹੀਂ ਵੱਢਣਾ ਚਾਹੀਦਾ।
ਨਹੀਂ ਵੱਢਦੇ, ਨਹੀਂ ਵੱਢਦੇ, ਤੋਂ ਬਾਅਦ ਨਹੀਂ ਵੱਢਦੇ ਜੀ, ਨਹੀਂ ਵੱਢਦੇ ਜੀ,
ਇਹ ਸਾਰਿਆਂ ਨਾਲੋਂ ਵੱਡਾ ਗਿਆਨ ਆ ਆਪਣਾ।
ਨਹੀਂ ਵੱਢਦੇ ਜੀ।
ਆਖੋ ਵੀ, ਹੋਰਾਂ ਨੂੰ ਵੀ ਆਖੀ, ਇਹ ਗੱਲ ਨਾ ਹੋਵੇ, ਠੀਕ ਹੈ ਨਾ?
ਸਮਝਾਵਾਂਗੇ ਕਿ ਦਸ ਬੰਦੇ ਨੂੰ ਹੋਰ ਵੀ ਸਮਝਾਵਾਂਗੇ।
ਇਹ ਚੀਜ਼ ਨਹੀਂ ਮੈਂ ਬਰਦਾਸ਼ਤ ਕਰਨੀ। ਨਾਲੇ
ਬਸ ਤੇਰੀ ਇਹੀ ਸਜ਼ਾ,
ਠੀਕ ਹੈ ਜੀ,
ਅੱਜ ਆਹ ਤਾਂ ਤੇਰੇ ਰੱਖ ਲਏ ਅਸੀਂ,
ਹੋਰ ਦਸ ਬੰਦਿਆਂ ਨੂੰ ਵੀ ਰੋਕਣਾ ਤੂੰ।
ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ ਹੈ ਜੀ।
ਠੀਕ ਹੈ, ਹੋਰ ਬਣਾ ਲਈ ਜੇ ਬਣਾਉਣੇ ਆ ਤਾਂ ਆਪਦੇ, ਸਹੀ ਨਾ?
ਨਹੀਂ ਜੀ, ਮੈਂ ਇਹਨੂੰ ਲੋਕਾਂ ਨੂੰ ਵੱਢਣ ਵੀ ਨਹੀਂ ਦਿੰਦਾ, ਮੈਂ ਪੂਰੀ ਨਿਗਾਹ ਰੱਖਿਆ ਕਰੂੰਗਾ।
ਹਾਂ, ਚੱਕ ਇਹਨਾਂ ਨੂੰ ਜ਼ਬਤ ਕਰ ਗੱਡੀ ਦੇ ਵਿੱਚ ਆਪਣੀ ਦੇ ਵਿੱਚ।
ਚੱਲਾਂ ਜੀ,
ਚਲੋ ਘੇਰ ਲਿਆ ਸੀ ਅੱਜ ਆਣਾ।
ਸ਼ਿਕਾਰ ਟਪਾ।
ਉਹ ਚੱਲ ਯਾਰ, ਫੇਰ ਵੀ ਆਪਾਂ ਉਹਨੂੰ ਸੇਧ ਦੇਤੀ ਵੀ ਇਸ ਤੋਂ ਬਾਅਦ ਵੱਢਣਾ, ਠੀਕ ਹੈ।
ਤਾਂ ਜੀ ਅੱਜ ਤੁਸੀਂ। ਚਲੋ। ਚੱਲ।